ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਦਿੱਲੀ ਤੋਂ, ਜਿੱਥੇ ਕੰਗਨਾ ਤੋਂ ਬਾਅਦ ਇੱਕ ਹੋਰ ਬੀਜੇਪੀ ਆਗੂ ਦਾ ਵਿਵਾਦਤ ਬਿਆਨ ਸਾਹਮਣੇ ਆ ਰਿਹਾ ਹੈ। ਸੋ ਦਿੱਲੀ ਤੋਂ ਭਾਜਪਾ ਦੇ ਵਿਧਾਨ ਸਭਾ ਉਮੀਦਵਾਰ ਪ੍ਰਵੇਸ਼ ਵਰਮਾ ਵੱਲੋਂ ਗਣਤੰਤਰ ਦਿਵਸ ਨੂੰ ਦੇਖਦਿਆਂ ਦਿੱਲੀ ਦੇ ਵਿੱਚ ਪੰਜਾਬ ਦੀਆਂ ਗੱਡੀਆਂ ਦੇ ਪਹੁੰਚਣ ਉੱਤੇ ਬੇਤੁਕੀ ਬਿਆਨਬਾਜ਼ੀ ਹੈ ਜਿਹੜੀ ਕੀਤੀ ਗਈ ਹੈ ਤੇ ਇਸ ਬਿਆਨ ਤੋਂ ਬਾਅਦ ਲਗਾਤਾਰ ਹੁਣ ਬੀਜੇਪੀ ਆਗੂ ਦਾ ਵਿਰੋਧ ਹੋ ਰਿਹਾ ਹੈ। ਉੱਥੇ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਵੱਲੋਂ ਇਸ ਬਿਆਨ ਤੋਂ ਬਾਅਦ ਉਹਨਾਂ ਨੂੰ ਕਰਾਰਾ ਜਵਾਬ ਵੀ ਦਿੱਤਾ ਗਿਆ। ਉਹਨਾਂ ਦਾ ਆਖਣਾ ਹੈ ਕਿ ਪ੍ਰਵੇਸ਼ ਵਰਮਾ ਵੱਲੋਂ ਬੋਲੇ ਗਏ ਅਪਮਾਨਜਨਕ ਸ਼ਬਦਾਂ ਦੇ ਨਾਲ ਸਮੁੱਚੇ ਪੰਜਾਬੀਆਂ ਦੇ ਮਾਣ ਤੇ ਭਾਵਨਾਵਾਂ ਨੂੰ ਠੇਸ ਵੱਜੀ ਹੈ ਅਤੇ ਅਸੀਂ ਮੰਗ ਕਰਦੇ ਹਾਂ ਕਿ ਪ੍ਰਵੇਸ਼ ਵਰਮਾ ਸਮੇਤ ਭਾਜਪਾ ਦੀ ਪੂਰੀ ਲੀਡਰਸ਼ਿਪ ਸਮੂਹ ਪੰਜਾਬੀਆਂ ਤੋਂ ਇਸ ਸ਼ਰਮਨਾਕ ਬਿਆਨ ਦੇ ਲਈ ਮਾਫੀ ਮੰਗੇ।
हजारों की संख्या में यहाँ पे पंजाब के नंबर की गाड़ियां घूम रही हैं, उनमें कौन लोग हैं? यहाँ पे 26 जनवरी को मनाने की तैयारी चल रही है। यहाँ पे वो क्या ऐसा बड़ा काम करने वाले जिससे हमारी सुरक्षा व्यवस्था को खतरा हो सकता है?
ਦੋਸਤੋ, ਦਿੱਲੀ ਦੇ ਸਾਬਕਾ ਐਮਪੀ ਪ੍ਰਵੇਸ਼ ਵਰਮਾ ਨੇ ਅੱਜ ਇੱਕ ਬੇਹੱਦ ਘਟੀਆ ਔਰ ਹਲਕੇ ਦਰਜੇ ਦੀ ਟਿੱਪਣੀ ਪੰਜਾਬ ਤੇ ਪੰਜਾਬੀਆਂ ਬਾਰੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਨੰਬਰ ਦੀਆਂ ਹਜ਼ਾਰਾਂ ਗੱਡੀਆਂ, ਜਿਨ੍ਹਾਂ ਦੇ ਵਿੱਚ ਪੰਜਾਬੀ ਸਵਾਰ ਨੇ, ਉਹ ਦਿੱਲੀ ਦੇ ਵਿੱਚ ਘੁੰਮ ਰਹੇ ਨੇ। 26 ਜਨਵਰੀ ਨੂੰ ਗਣਤੰਤਰ ਦਿਵਸ ਹੈ, ਕੀ ਕਿਤੇ ਦੇਸ਼ ਦੀ ਆਜ਼ਾਦੀ ਦੇ ਉੱਪਰ ਕੋਈ ਖਤਰਾ ਤਾਂ ਨਹੀਂ ਮੰਡਰਾ ਰਿਹਾ? ਮੈਂ ਸਮਝਦਾ ਕਿ ਪ੍ਰਵੇਸ਼ ਵਰਮਾ, ਜਿਹੜੇ ਕਿ ਬੀਜੇਪੀ ਦੇ ਵਿਧਾਨ ਸਭਾ ਦੇ ਉਮੀਦਵਾਰ ਨੇ, ਔਰ ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਨੂੰ ਕਿ ਕਿਹੋ ਜਿਹੀ ਕਿਹੋ ਜਿਹੀ ਬਿਆਨਬਾਜ਼ੀ ਉਹ ਕਰ ਰਹੇ ਨੇ। ਮੈਂ ਪ੍ਰਵੇਸ਼ ਵਰਮਾ ਜੀ, ਤੁਹਾਨੂੰ ਔਰ ਤੁਹਾਡੇ ਬੌਸਸ ਅਮਿਤ ਸ਼ਾਹ ਔਰ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਮੈਂ ਯਾਦ ਕਰਾਉਣਾ ਚਾਹੂੰਗਾ ਕਿ ਇਹ ਉਹੀ ਪੰਜਾਬੀ ਨੇ ਜਿਨ੍ਹਾਂ ਦੇ ਗੁਰੂ ਸਾਹਿਬਾਨ ਨੇ ਦੇਸ਼, ਕੌਮ ਔਰ ਇਨਸਾਨੀਅਤ ਦੇ ਲਈ ਆਪਣੀਆਂ ਜਾਨਾਂ ਵਾਰ ਦਿੱਤੀਆਂ, ਬੰਦ-ਬੰਦ ਕਟਵਾ ਲਿਆ, ਤੇ ਉਹੀ ਪੰਜਾਬੀ ਨੇ ਕਿ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ 80% ਕੁਰਬਾਨੀਆਂ ਪੰਜਾਬੀਆਂ ਦੀਆਂ ਸੀਗੀਆਂ। ਇਹ ਉਹੀ ਪੰਜਾਬੀ ਨੇ ਕਿ ਜਦੋਂ ਅੱਜ ਵੀ ਦੇਸ਼ ਦੇ ਕਿਸੇ ਬਾਰਡਰ ਦੇ ਉੱਪਰ ਖਤਰਾ ਮੰਡਰਾਉਂਦਾ ਹੈ ਤੇ ਪੰਜਾਬੀ ਆਪਣਾ ਸੀਨਾ ਤਾਣ ਕੇ ਦੇਸ਼ ਦੀ ਰੱਖਿਆ ਦੇ ਲਈ ਖੜੇ ਹੋ ਜਾਂਦੇ ਨੇ। ਸੋ ਬੀਜੇਪੀ ਨੂੰ, ਇਹਨਾਂ ਦੀ ਸਮੁੱਚੀ ਲੀਡਰਸ਼ਿਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਕਿਹੋ ਜਿਹੇ ਵਾਹਿਯਾਤ ਲੋਕਾਂ ਨੂੰ ਇਹਨਾਂ ਨੇ ਟਿਕਟਾਂ ਦੇ ਕੇ ਦਿੱਲੀ ਦੇ ਮੈਦਾਨ ਦੇ ਵਿੱਚ ਉਤਾਰਿਆ। ਸੋ ਪ੍ਰਵੇਸ਼ ਵਰਮਾ ਜੀ, ਤੁਸੀਂ ਔਰ ਤੁਹਾਡੀ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਅੱਜ ਪੰਜਾਬ, ਪੰਜਾਬੀਆਂ ਤੇ ਪੰਜਾਬੀਅਤ ਦੇ ਖਿਲਾਫ ਇਸ ਨਫ਼ਰਤ ਭਰੀ ਬਿਆਨ ਦੇ ਲਈ ਸਮੁੱਚੇ ਦੇਸ਼ ਤੋਂ ਔਰ ਪੰਜਾਬੀਆਂ ਤੋਂ ਮਾਫੀ ਮੰਗੇ।
ਅੱਗੇ ਵਧਦੇ ਹਾਂ, ਉਧਰ ਬਟਾਲਾ ਪੁਲਿਸ ਵੱਲੋਂ ਐਂਟੀ ਡਰੱਗ ਅਵੇਅਰਨੈਸ ਸੈਮੀਨਾਰ ਅਤੇ ਐਥਲੈਟਿਕ ਮੀਟ ਕਰਵਾਈ ਗਈ ਹੈ। ਸੋ ਜਿੱਥੇ ਸਵੇਰੇ ਖੇਡਾਂ ਹੋਈਆਂ ਨੇ, ਉੱਥੇ ਹੀ ਦੇਰ ਸ਼ਾਮ ਤੱਕ ਇਨਾਮ ਵੰਡ ਸਮਾਰੋਹ ਅਤੇ ਨਸ਼ਿਆਂ ਦੇ ਖਿਲਾਫ ਇੱਕ ਜਾਗਰੂਕਤਾ ਸੈਮੀਨਾਰ ਵੀ ਕਰਵਾਇਆ ਗਿਆ। ਇਸ ਖੇਡ ਮੇਲੇ ਅਤੇ ਸੈਮੀਨਾਰ ਦੇ ਵਿੱਚ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉੱਥੇ ਹੀ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸੋ ਇਸ ਮੌਕੇ ਸੁਹੇਲ ਕਾਸਮ ਮੀਰ ਐਸਐਸਪੀ ਬਟਾਲਾ ਵੀ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਸੋ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸਤਿੰਦਰ ਸਿੰਘ ਡੀਆਈਜੀ ਬਾਰਡਰ ਰੇਂਜ ਨੇ ਕਿਹਾ ਕਿ ਸਮਾਜਿਕ ਬੁਰਾਈਆਂ ਅਤੇ ਨਸ਼ਾ ਜਿਹੜਾ ਭਿਆਨਕ ਰੂਪ ਅਖਤਿਆਰ ਕਰ ਚੁੱਕਾ ਹੈ ਅਤੇ ਸਮੂਹਿਕ ਯਤਨਾਂ ਦੇ ਨਾਲ ਇਸ ਨੂੰ ਠੱਲ ਪਾਈ ਜਾ ਸਕਦੀ ਹੈ। ਉਹਨਾਂ ਕਿਹਾ ਕਿ ਹਰ ਇੱਕ ਵਿਅਕਤੀ ਜਿਸ ਵੀ ਖੇਤਰ ਦੇ ਵਿੱਚ ਵਿਚਰ ਰਿਹਾ, ਉਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵਧੀਆ ਸਮਾਜ ਦੇ ਕੇ ਜਾਵੇ। ਨਾਲ ਹੀ ਉਹਨਾਂ ਆਖਿਆ ਕਿ ਪੰਜਾਬ ਪੁਲਿਸ ਸਮਾਜਿਕ ਬੁਰਾਈਆਂ ਯਾਨੀ ਕਿ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਆਪਣੀ ਡਿਊਟੀ ਪੂਰੀ ਜ਼ਿੰਮੇਵਾਰੀ ਤੇ ਤਨਦੇਹੀ ਦੇ ਨਾਲ ਨਿਭਾ ਰਹੀ ਹੈ ਅਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਸਮਾਜਿਕ ਬੁਰਾਈਆਂ ਨਸ਼ਿਆਂ ਨੂੰ ਖਤਮ ਕੀਤਾ ਜਾ ਰਿਹਾ ਹੈ। ਅਤੇ ਇਸ ਦੇ ਨਾਲ ਹੀ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਨੇ ਬਟਾਲਾ ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ ਕਰਵਾਏ ਗਏ ਜਾਗਰੂਕਤਾ ਸਮਾਗਮ ਦੀ ਸਰਾਹਨਾ ਕਰਦਿਆਂ ਕਿਹਾ ਕਿ ਅਜਿਹੇ ਜਾਗਰੂਕਤਾ ਸੈਮੀਨਾਰ ਬਹੁਤ ਲਾਹੇਵੰਦ ਸਾਬਤ ਹੋ ਰਹੇ ਨੇ, ਕਿਉਂਕਿ ਅਜਿਹੇ ਸਮਾਗਮ ਵੱਡੇ ਪੱਧਰ ਦੇ ਉੱਤੇ ਨਸ਼ਿਆਂ ਨੂੰ ਖਤਮ ਕਰਨ ਦਾ ਸੁਨੇਹਾ ਦਿੰਦੇ ਨੇ। ਉਹਨਾਂ ਕਿਹਾ ਕਿ ਸਮੂਹਿਕ ਸਹਿਯੋਗ ਦੇ ਨਾਲ ਨਸ਼ਿਆਂ ਨੂੰ ਵੀ ਖਤਮ ਕੀਤਾ ਜਾ ਸਕਦਾ ਹੈ।
ਮਾਨਯੋਗ ਐਸਐਸਪੀ ਸਾਹਿਬ ਦਾ ਬਹੁਤ ਹੀ ਵੱਡਾ ਉਪਰਾਲਾ ਵਾ ਕਿ ਇਹਨਾਂ ਨੇ ਜਿਹੜੇ ਆਪਣੀ ਯੰਗ ਜਨਰੇਸ਼ਨ ਆ, ਉਹਨਾਂ ਦੀ ਐਨਰਜੀ ਜਿਹੜੀ ਆ ਵੀ ਸਪੋਰਟਸ ਪ੍ਰਤੀ ਟਰਾਂਸਫਰ ਕਰਨ ਸੰਬੰਧੀ, ਜਿਹੜਾ ਵੀ ਇਹ ਨਸ਼ੇ ਤੋਂ ਅਲੱਗ ਰਹਿਣਗੇ। ਇਸ ਸੰਬੰਧੀ ਸਰ ਮੈਂ ਆਪ ਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਮੈਂ ਵੀ ਗੋਲਡ ਮੈਡਲਿਸਟ ਹਾਂ, ਪੰਜਾਬ ਪੁਲਿਸ ਦੀ ਟੀਮ ਵੱਲੋਂ ਖੇਡਦੇ ਰਹੇ ਹਾਂ ਪੀਏਪੀ। ਆਪਣੀ ਯੰਗ ਜਨਰੇਸ਼ਨ ਉਹਨਾਂ ਨੂੰ ਮਤਲਬ ਮੋਟੀਵੇਸ਼ਨ ਮਿਲਦੀ ਆ ਵੀ ਆਪਾਂ ਇਸ ਸੰਬੰਧੀ ਨਸ਼ਿਆਂ ਨੂੰ ਛੱਡ ਕੇ ਗੇਮ ਦੇ ਨਾਲ ਜੁੜੀਏ, ਜਿਸ ਕਾਰਨ
ਕਿਉਂਕਿ ਮੇਰੇ ਖਿਆਲ ਨਾਲ ਸ਼ਾਇਦ ਅੱਜ ਵਿਜ਼ਨ ਦੀ ਘਾਟ ਆ, ਸ਼ਾਇਦ ਵਿਜ਼ਨ ਨਹੀਂ ਆ।
ਵਿਜ਼ਨ, ਬਿਲਕੁਲ ਸਰ, ਵਿਜ਼ਨ ਦੀ ਪ੍ਰੋਬਲਮ ਸਰ ਇਹ ਆ ਵੀ ਜਿਹੜੀ ਆਪਣੀ ਯੰਗ ਜਨਰੇਸ਼ਨ ਹੈ, ਅਰਾਊਂਡ 15 ਟੂ 16 ਈਅਰ ਦੇ ਜਿਹੜੇ ਬੱਚੇ ਨੇ, ਉਹਨਾਂ ਦੀ ਐਨਰਜੀ ਜੇਕਰ ਆਪਾਂ ਸਪੋਰਟਸ ਵੱਲ ਟਰਾਂਸਫਰ ਕਰ ਦਾਂਗੇ ਨਾ, ਫਿਰ ਉਹਨਾਂ ਦਾ ਜਿਹੜਾ ਅਪਕਮਿੰਗ ਏਜ ਆ ਰਹੀ ਆ, ਉਹ ਹਮੇਸ਼ਾ ਹੀ ਸਪੋਰਟਸ ਵੱਲ ਝੁਕੇਗੀ। ਫਿਰ ਉਹ ਨਸ਼ਿਆਂ ਵਾਲੇ ਬੰਨੇ ਜਾਂ ਜਦੋਂ ਬੱਚਾ ਪੜ੍ਹ ਕੇ ਆਊਗਾ, ਉਹ ਸਪੋਰਟਸ ਵੱਲ ਖੇਡੂਗਾ ਤੇ ਮੁੜ ਕੇ ਜਦੋਂ ਸੌਂਏਗਾ ਸਵੇਰੇ, ਫਿਰ ਉਹਨੂੰ ਚਾਅ ਹੁੰਦਾ ਵੀ ਮੈਂ ਗਰਾਊਂਡ 'ਚ ਜਾਣਾ, ਮੈਂ ਹਾਰਡ ਵਰਕ ਕਰਨਾ, ਮੈਂ ਟੀਮ ਦਾ ਮਤਲਬ ਆਪਣੀ ਟੀਮ ਨੂੰ ਅਪ ਲੈ ਕੇ ਜਾਣਾ ਵਾ। ਤੇ ਜਿਹੜੇ ਬੱਚੇ ਨੇ ਕੋਈ ਹਾਰਡ ਵਰਕ ਨਹੀਂ ਕਰਨਾ ਜਾਂ ਉਹਨਾਂ ਨੇ ਘਰੇ ਰਹਿਣਾ ਵਾ ਤੇ ਸੁਸਾਇਟੀ ਉਹੋ ਜਿਹੀ ਰਹਿਣੀ ਆ, ਉਹ ਬੱਚਾ ਫਿਰ ਹਮੇਸ਼ਾ ਨਸ਼ੇ ਵੱਲ ਜਾਊਗਾ। ਤੋ ਮੇਰਾ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਆਪਣੇ ਪਿੰਡ ਦੇ ਪਿੰਡਾਂ 'ਚ ਆ, ਹਮੇਸ਼ਾ ਆਪਾਂ ਸਾਰਿਆਂ ਬੱਚੇ ਜਿਹੜੇ ਆ ਉਹਨਾਂ ਨੂੰ ਗਰਾਊਂਡ ਨਾਲ ਜੋੜੀਏ, ਕਿਉਂਕਿ ਜਿਹੜੇ ਪਿੰਡ ਦੇ ਵਿੱਚ ਵਧੀਆ ਗਰਾਊਂਡ ਹੋਊਗੀ, ਉਸ ਪਿੰਡ ਦੇ ਵਿੱਚ 80% ਨਸ਼ਾ ਆਟੋਮੈਟਿਕ ਨਹੀਂ ਹੋਊਗਾ ਤੇ ਜਿਹੜੇ ਪਿੰਡ ਸਕੂਲ ਵੀ ਵਧੀਆ ਹੋਊਗਾ, ਉੱਥੇ ਵੀ ਨਸ਼ਾ ਬਿਲਕੁਲ ਨਹੀਂ ਹੋਊਗਾ।
ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਹੈ ਔਰ ਇਹਦੇ ਵਿੱਚ ਜਿਹੜਾ ਅਸੀਂ ਡਰੱਗਸ ਦੇ ਖਿਲਾਫ ਐਕਸ਼ਨ ਕਰਦੇ ਹਾਂ, ਉਹਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਕਿ ਅਸੀਂ ਪਬਲਿਕ ਨੂੰ ਅਵੇਅਰ ਕਰੀਏ ਤਾਂ ਕਿ ਲੋਕ ਸਾਨੂੰ ਵੱਧ ਤੋਂ ਵੱਧ ਸਹਿਯੋਗ ਕਰ ਸਕਣ ਔਰ ਲੋਕ ਆਪਣਾ ਆਪਣਾ ਰੋਲ ਵੀ ਅਦਾ ਕਰ ਸਕਣ, ਤਾਂ ਕਿ ਅਸੀਂ ਇਸ ਡਰੱਗਸ ਨੂੰ ਪੰਜਾਬ ਦੇ ਵਿੱਚ ਛੇਤੀ ਖਤਮ ਕਰਨ ਵਿੱਚ ਕਾਮਯਾਬ ਹੋ ਸਕੀਏ। ਅੱਜ ਐਸਐਸਪੀ ਸਾਹਿਬ ਬਟਾਲਾ ਵੱਲੋਂ ਬੜਾ ਵਧੀਆ ਸਪੋਰਟਸ ਮੀਟ ਕਰਾਈ ਗਈ। ਬਹੁਤ ਹੀ ਵੱਖ-ਵੱਖ ਸਕੂਲਾਂ, ਕਾਲਜਾਂ ਨੌਜਵਾਨਾਂ ਨੇ ਵੀ ਹਿੱਸਾ ਲਿਆ। ਹੁਣ ਇੱਥੇ ਸੈਮੀਨਾਰ ਦੇ ਵਿੱਚ ਕਈ ਪਿੰਡਾਂ ਦੇ ਸਰਪੰਚ, ਮੈਂਬਰ ਪੰਚਾਇਤ ਸਾਹਿਬ, ਉਹ ਵੀ ਸਾਰੇ ਹਾਜ਼ਰ ਸੀ। ਸੋ ਇਹ ਇੱਕ ਉਪਰਾਲਾ ਹੈ ਜਿਹੜਾ ਜਾਰੀ ਰਹੂਗਾ ਔਰ ਉਮੀਦ ਹੈ ਇਹਦੇ ਸਾਨੂੰ ਚੰਗੇ ਨਤੀਜੇ ਵੀ ਆਉਣਗੇ। ਮੈਂ ਖਾਸ ਤੌਰ ਤੇ ਡੀਸੀ ਸਾਹਿਬ ਦਾ ਵੀ ਸ਼ੁਕਰੀਆ ਅਦਾ ਕਰਦਾ ਹਾਂ, ਉਹ ਵੀ ਆਪ ਇਸ ਵਿੱਚ ਸ਼ਾਮਲ ਹੋਏ ਔਰ ਉਹਨਾਂ ਨੇ ਵੀ ਆਪਣਾ ਪੂਰਾ ਸਹਿਯੋਗ ਦਿੱਤਾ ਆ। ਸਾਂਝੀ ਲੜਾਈ ਆ ਔਰ ਜਦ ਅਸੀਂ ਸਾਂਝੇ ਸਾਰੇ ਇਕੱਠੇ ਹੋ ਕੇ ਇਸ ਚੀਜ਼ ਨੂੰ ਲੜਾਂਗੇ, ਅਸੀਂ ਜਿੱਤਾਂਗੇ ਵੀ ਜ਼ਰੂਰ। ਸ਼ੁਕਰੀਆ।
ਇੱਕ ਗੱਲ ਵਾਜਬ ਹੈ ਕਿ ਜਿਹੜਾ ਯੂਥ ਹੈ, ਉਹ ਜਿਵੇਂ ਦੱਸਿਆ ਸਾਡੀ ਸੰਗਤ 'ਚ ਵੀ 16 ਤੋਂ ਜਿਹੜੀ 20 ਸਾਲ ਦੀ ਉਮਰ ਹੁੰਦੀ ਹੈ, ਇਹ ਬੜੀ ਸੈਂਸਿਟਿਵ ਉਮਰ ਹੁੰਦੀ ਹੈ। ਇਹਦੇ ਵਿੱਚ ਮੈਕਸੀਮਮ ਐਨਰਜੀ ਹੁੰਦੀ ਹੈ ਤੇ ਬੱਚੇ ਜਿਹੜੇ ਵੀ ਸਾਡੇ ਨੌਜਵਾਨ ਹੁੰਦੇ ਆ ਜਾਂ ਹੁੰਦੇ ਆ, ਉਹਨਾਂ ਦੀ ਕਾਫੀ ਤਰ੍ਹਾਂ ਦੀ ਅਲਿਊਰਮੈਂਟਸ ਆਉਂਦੀਆਂ ਨੇ ਉਹਨਾਂ ਨੂੰ। ਤਾਂ ਇਸ ਸਮੇਂ ਦੇ ਵਿੱਚ ਇਹਨਾਂ ਦੀ ਮੈਕਸੀਮਮ ਸਾਡੇ ਮਾਂ-ਬਾਪ ਦਾ, ਫੈਮਿਲੀਜ਼ ਦਾ ਫਰਜ਼ ਬਣਦਾ ਹੈ ਉਹਨਾਂ 'ਤੇ ਨਜ਼ਰ ਰੱਖਣ, ਤੇ ਸਾਡਾ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਅਸੀਂ ਸਹੀ ਰਸਤੇ 'ਤੇ ਲਾਈਏ। Sports is one of that, ਤੇ ਬਾਕੀ ਉਹਨਾਂ ਦੀ ਐਜੂਕੇਸ਼ਨ ਹੈ, ਉਹਨਾਂ ਦਾ ਕਿਸ ਪਾਸੇ ਜਾਣਾ ਚਾਹੁੰਦੇ ਆ, ਉਹਨਾਂ ਲਈ ਜੋਬ ਅਸੀਂ ਕ੍ਰੀਏਟ ਕਰੀਏ ਅਸੀਂ, ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਨੇ।
ਸਰ, ਸ਼ਾਇਦ ਅੱਜ ਲੋੜ ਵੀ ਹੈਗੀ ਹੈ ਕਿ ਡਰੱਗ ਐਡਿਕਸ਼ਨ।
ਪਿੱਛੇ ਸਾਡੀ ਮੀਟਿੰਗ ਵੀ ਹੁੰਦੀ ਹੈ ਸਿਵਲ ਸਰਜਨ ਸਾਹਿਬ ਨਾਲ ਤੇ ਪੁਲਿਸ ਆਫੀਸਰਸ ਵੀ ਆਉਂਦੇ ਆ। ਉਹਦੇ 'ਚ ਅਸੀਂ ਇਹੀ ਸਾਡਾ ਤਵੱਜੋ ਹੈ ਕਿ ਜਦੋਂ ਕੋਈ ਡਰੱਗ ਦਾ ਕੇਸ ਆਉਂਦਾ ਹੈਗਾ ਐਡਿਕਸ਼ਨ ਦਾ, ਤਾਂ ਉਹਦੀ ਫੈਮਿਲੀ ਨੂੰ ਇਨਵੋਲਵ ਕਰੋ, ਉਹਦੀ ਮਦਰ ਨੂੰ, ਉਹਦੀ ਸਿਸਟਰ ਨੂੰ, ਉਹਦੇ ਫਾਦਰ ਨੂੰ, ਤਾਂ ਜੋ ਕਿ ਐਟਲੀਸਟ ਉਹਨਾਂ ਨੂੰ ਪਤਾ ਲੱਗੇ ਵੀ ਤੁਹਾਡਾ ਬੱਚਾ ਇਸ ਤਰ੍ਹਾਂ ਦੀ ਚੀਜ਼ 'ਚ ਇਨਵੋਲਵ ਹੈ, ਤਾਂ ਕਿ ਉਹ ਉਹਦਾ ਖਿਆਲ ਵੀ ਰੱਖ ਸਕਣ, ਉਹਦੀ ਮੈਡੀਕੇਸ਼ਨ ਵੀ ਪ੍ਰੋਪਰ ਕਰ ਸਕਣ।
ਅੱਗੇ ਵਧਦੇ ਹਾਂ, ਉਧਰ ਪਿਛਲੇ ਦਿਨੀ ਕੇਂਦਰ ਸਰਕਾਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਉੱਤੇ ਕੀਤੀ ਗਈ ਗਲਤ ਟਿੱਪਣੀ ਦਾ ਵਿਰੋਧ ਲਗਾਤਾਰ ਦੇਸ਼ ਭਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਕਾਂਗਰਸ ਵੱਲੋਂ ਵੀ ਹੁਣ ਦੇਸ਼ ਭਰ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਖਿਲਾਫ ਮੋਰਚਾ ਖੋਲ੍ਹ ਕੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਦੇ ਚੱਲਦਿਆਂ ਪਾਤੜਾਂ ਸ਼ਹਿਰ ਦੇ ਭਗਤ ਸਿੰਘ ਚੌਂਕ ਦੇ ਵਿੱਚ ਹਲਕਾ ਸਤਰਾਣਾ ਕਾਂਗਰਸ ਦੇ ਇੰਚਾਰਜ ਦਰਬਾਰਾ ਸਿੰਘ ਬਨਵਾਲਾ ਦੀ ਅਗਵਾਈ ਹੇਠ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ ਤੇ ਇਹ ਰੈਲੀ ਅਨਾਜ ਮੰਡੀ ਤੋਂ ਭਗਤ ਸਿੰਘ ਚੌਂਕ ਤੱਕ ਭਾਜਪਾ ਦੇ ਵਿਰੁੱਧ ਰੋਸ ਪ੍ਰਦਰਸ਼ਨ ਦੇ ਰਾਹੀਂ ਸਮਾਪਤ ਹੋਈ ਹੈ। ਉੱਥੇ ਹੀ ਅਮਿਤ ਸ਼ਾਹ ਦੇ ਵਿਰੁੱਧ ਸਖਤ ਨਾਅਰੇਬਾਜ਼ੀ ਕੀਤੀ ਗਈ। ਨਾਲ ਹੀ ਦਰਬਾਰਾ ਸਿੰਘ ਬਨਵਾਲਾ ਨੇ ਕਿਹਾ ਕਿ ਅਮਿਤ ਸ਼ਾਹ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਰੁੱਧ ਵਰਤੀ ਭੱਦੀ ਭਾਸ਼ਾ ਦੇ ਵਿਰੋਧ ਦੇ ਵਿੱਚ ਪੰਜਾਬ ਭਰ ਦੇ ਵਿੱਚ ਭਾਜਪਾ ਅਤੇ ਅਮਿਤ ਸ਼ਾਹ ਦੇ ਵਿਰੁੱਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉੱਥੇ ਹੀ ਬਨਵਾਲਾ ਨੇ ਇਹ ਵੀ ਕਿਹਾ ਕਿ ਦਿੱਲੀ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਭਾਰੀ ਜਿੱਤ ਮਿਲੇਗੀ ਅਤੇ ਭਾਜਪਾ ਦੇ ਸਾਰੇ ਉਮੀਦਵਾਰਾਂ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਵੇਗਾ। ਨਾਲ ਹੀ ਉਹਨਾਂ ਦਾ ਆਖਣਾ ਹੈ ਕਿ ਅਮਿਤ ਸ਼ਾਹ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਕਵਰ ਕਰਨ ਲਈ ਇੱਥੇ ਆਏ ਹੋ।
ਆਵਾਜ਼ ਬਣੇ। ਇਸ ਲਈ ਜਿਹੜੀ ਇਹ ਮੁਹਿੰਮ ਕਾਂਗਰਸ ਪਾਰਟੀ ਨੇ ਚਲਾਈ ਹੈ,
ਤੁਹਾਡਾ ਸਾਰਾ ਮੀਡੀਆ, ਮੇਰੇ ਮੀਡੀਆ ਦੇ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਰਾਹੁਲ ਗਾਂਧੀ ਜੀ ਨੇ ਜੋ ਮੁਹਿੰਮ ਚਲਾਈ ਹੈ, ਉਹ ਤੁਹਾਡੇ ਸਾਰਿਆਂ ਵਾਸਤੇ ਹੈ, ਕੋਈ ਇਕੱਲੇ ਵਾਸਤੇ ਨਹੀਂ।
ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਹੈ, ਇਹ ਰਾਸ਼ਟਰੀ ਪੱਧਰ ਤੇ ਸਾਡੀ ਜਿਹੜੀ ਪਾਰਟੀ ਹੈ ਕਾਂਗਰਸ ਪਾਰਟੀ, ਉਹਦੇ ਵੱਲੋਂ ਰਾਸ਼ਟਰੀ ਪੱਧਰ ਤੇ ਇੱਕ
ਵੀ ਸਭ ਜੇਕਰ ਇਸ ਤਰ੍ਹਾਂ ਨਾ ਕੀਤਾ ਗਿਆ
ਪ੍ਰੋਗਰਾਮ ਜਿਹੜਾ ਮੁਹਿੰਮ ਚਲਾਈ ਗਈ ਹੈ, ਜਿਹੜੀ ਸ੍ਰੀ ਅਮਿਤ ਸ਼ਾਹ ਨੇ ਲੋਕ ਸਭਾ ਦੇ ਵਿੱਚ ਸਾਡੇ ਰਹਿਬਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਬਾਰੇ ਭੱਦੀਆਂ ਟਿੱਪਣੀਆਂ ਕੀਤੀਆਂ ਸੀ, ਉਹਨਾਂ ਟਿੱਪਣੀਆਂ ਦੇ ਵਿਰੁੱਧ ਰੋਸ ਪ੍ਰਗਟਾਵਾ ਕਰਨ ਦੇ ਲਈ ਕਾਂਗਰਸ ਪਾਰਟੀ ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੀ ਹੈ।
ਤਾਂ ਸੰਵਿਧਾਨ ਨਾਲ ਛੇੜਖਾਨੀ ਹੋ ਸਕਦੀ ਹੈ। ਇਸ ਲਈ ਸਾਥੀਓ, ਸਰਦਾਰ ਦਰਬਾਰਾ ਸਿੰਘ ਤੇ ਆਨਾ ਮੈਂ ਬਹੁਤ ਹੀ ਨੇਕ ਸੁਭਾਅ ਦੇ ਮਾਲਕ ਨੇ, ਇਹਨਾਂ ਦੇ ਹੱਥ ਮਜ਼ਬੂਤ ਕਰੋ ਤਾਂ ਕਿ ਆਪਾਂ ਬੀਜੇਪੀ ਦਾ, ਅਮਿਤ ਸ਼ਾਹ ਦਾ ਜੋ ਧੱਕੇਸ਼ਾਹੀ ਕਰ ਰਿਹਾ, ਉਹਦਾ ਡਟ ਕੇ ਮੁਕਾਬਲਾ ਕਰ ਸਕੀਏ।
ਉਹਦੇ ਹਿੱਸੇ ਵਜੋਂ ਹਲਕਾ ਸ਼ੁਤਰਾਣਾ ਦੇ ਵਿੱਚ ਅੱਜ ਇਹ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ। ਤੁਸੀਂ ਜਾਣਦੇ ਹੋ ਕਿ ਡਾਕਟਰ BR Ambedkar ji ਨੇ ਗਰੀਬ ਵਰਗ ਦੇ ਲਈ, ਮਜ਼ਲੂਮਾਂ ਦੇ ਲਈ, ਕਿਸਾਨਾਂ ਦੇ ਲਈ, ਔਰਤਾਂ ਦੇ ਲਈ ਕਿੰਨੇ ਵੱਡੇ ਕੰਮ ਕੀਤੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਸਰਦਾਰ ਪਿਆਰਾ ਸਿੰਘ ਦਾ। ਹੁਣ ਮੈਂ ਬੀਬੀਆਂ ਨੂੰ ਬੇਨਤੀ ਕਰਦਾ, ਪਹਿਲਾਂ ਭਾਈ ਬੋਲਣਾ ਚਾਹੁੰਦੇ ਹੋ ਤੁਸੀਂ?
ਸਾਨੂੰ ਸੰਵਿਧਾਨ ਜਿਹੜਾ ਹੈ ਉਹਦੀ ਰਚਨਾ ਕਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਡਾਕਟਰ ਭੀਮ ਰਾਓ ਅੰਬੇਡਕਰ ਦਾ ਸੀ।
ਬੀਬੀਆਂ ਨੂੰ ਕਹੇ ਭਾਈ ਦੋਨੋਂ ਖੜ ਜਾ।
ਗਰੀਬ ਵਰਗ ਨੂੰ ਖਾਸ ਤੌਰ ਤੇ ਵੋਟ ਦਾ ਅਧਿਕਾਰ ਦੇਣਾ, ਖਾਣ ਪੀਣ ਦਾ ਅਧਿਕਾਰ ਦੇਣਾ, ਐਜੂਕੇਸ਼ਨ ਦਾ ਅਧਿਕਾਰ ਦੇਣਾ ਡਾਕਟਰ ਅੰਬੇਡਕਰ ਜੀ ਦੇ ਵੱਡੇ ਜਿਹੜੇ ਕਦਮ ਸੀ, ਜਿਨ੍ਹਾਂ ਨੂੰ ਸੰਵਿਧਾਨਕ ਮਾਨਤਾ ਪ੍ਰਾਪਤ ਦਿੱਤੀ ਉਹਨਾਂ ਨੇ ਪ੍ਰਾਪਤ ਕੀਤੀ।
ਹੁਣ ਮੈਂ ਬੇਨਤੀ ਕਰਦਾ ਸਾਡੇ ਬਲਾਕ ਦੇ ਪ੍ਰਧਾਨ ਸਰਦਾਰ ਬਲਬੀਰ ਸਿੰਘ ਜੀ
ਸੋ ਇਹਨਾਂ ਸਾਰੀਆਂ ਗੱਲਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਸਰਕਾਰ, ਮੋਦੀ ਸਰਕਾਰ ਪਿਛਲੇ 10 ਸਾਲਾਂ ਤੋਂ ਇਹਨਾਂ ਲੋਕਤੰਤਰੀ ਸੰਸਥਾਵਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਲੋਕਾਂ ਦੇ ਅਧਿਕਾਰਾਂ ਤੇ ਡਾਕੇ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ, ਭਾਰਤੀ ਸੰਵਿਧਾਨ ਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਆ ਗਰੀਬ ਵਰਗ ਨੂੰ ਦਿੱਤੀ ਗਈ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਭਾਰਤੀ ਸੰਵਿਧਾਨ ਨੂੰ ਬਚਾਉਣ ਦੇ ਲਈ ਜਿਹੜੀ ਹੈ ਇੱਕ ਰੋਸ ਪ੍ਰਦਰਸ਼ਨ ਲੜੀ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ।
ਬਹੁਤ ਹੀ ਸਤਿਕਾਰਯੋਗ ਅਤੇ ਹਲਕਾ ਸ਼ੁਤਰਾਣਾ ਦੇ ਇੰਚਾਰਜ ਸਰਦਾਰ ਦਰਬਾਰਾ ਸਿੰਘ ਜੀ ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਲੋਕ ਸਭਾ ਦੇ ਵਿੱਚ ਅਮਿਤ ਸ਼ਾਹ ਨੇ ਸਾਡੇ ਸੰਵਿਧਾਨ ਦੇ ਜਿਹੜੇ ਸਿਰਜਣਹਾਰ ਡਾਕਟਰ ਅੰਬੇਡਕਰ ਸਾਹਿਬ, ਉਹਨਾਂ ਦੇ ਖਿਲਾਫ ਜਿਹੜੀ ਭੱਦੀ ਸ਼ਬਦਾਵਲੀ ਬੋਲੀ ਸੀਗੀ, ਅੱਜ ਤਾਂ ਕਿਹਾ ਜਾ ਸਕਦਾ ਵੀ ਜਿਹੜਾ ਇਹ ਸ਼ਬਦਾਵਲੀ ਬੋਲੀ ਹੈ, ਉਹਦਾ ਰੋਸ ਮੁਜ਼ਾਹਰਾ।
ਉਸੇ ਲੜੀ ਦੇ ਵਿੱਚ ਅੱਜ ਅਸੀਂ ਇਹ ਪ੍ਰੋਗਰਾਮ ਜਿਹੜਾ ਉਹ ਹਲਕਾ ਸ਼ੁਤਰਾਣਾ ਦੇ ਵਿੱਚ ਕਰ ਰਹੇ ਹਾਂ। ਜਿਹੜਾ ਇਹ ਰੋਸ ਪ੍ਰਦਰਸ਼ਨ ਕਰਾਂਗੇ, ਉੱਥੇ ਜਾ ਕੇ ਸਾਡਾ ਜਿਹੜਾ ਪ੍ਰੋਗਰਾਮ ਹੈ ਉੱਥੇ ਖਤਮ ਹੋਊਗਾ।
ਅੱਗੇ ਵਧਦੇ ਹਾਂ, ਉਧਰ ਫਿਰੋਜ਼ਪੁਰ ਦੇ ਵਿੱਚ ਲੱਖਾਂ ਰੁਪਏ ਹੜੱਪਣ ਦੇ ਲਈ ਅਧਿਕਾਰੀਆਂ ਨੇ ਕਾਗਜ਼ਾਂ ਦੇ ਵਿੱਚ ਨਵਾਂ ਪਿੰਡ ਉਸਾਰ ਦਿੱਤਾ ਹੈ। ਸੋ 45 ਲੱਖ ਰੁਪਏ ਦੇ ਕਰੀਬ ਦੀ ਗ੍ਰਾਂਟ ਹੜੱਪਣ ਦੇ ਅਧਿਕਾਰੀਆਂ ਦੇ ਉੱਤੇ ਹੁਣ ਦੋਸ਼ ਲੱਗ ਰਹੇ ਨੇ। ਸੋ 2 ਸਾਲ ਬੀਤ ਜਾਣ ਤੋਂ ਬਾਅਦ ਭੇਤ ਖੁੱਲਿਆ ਤੇ 45 ਲੱਖ ਹੜੱਪਣ ਵਾਲੇ ਅਧਿਕਾਰੀਆਂ ਨੂੰ ਹੁਣ ਹੱਥਾਂ ਪੈਰਾਂ ਦੀ ਪੈ ਗਈ ਹੈ, ਕਿਉਂਕਿ ਡੀਸੀ ਫਿਰੋਜ਼ਪੁਰ ਨੇ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਨੇ। ਸੋ ਆਰਟੀਆਈ ਦੇ ਰਾਹੀਂ ਇਸ ਗਬਨ ਦਾ ਵੱਡਾ ਖੁਲਾਸਾ ਹੋਇਆ। ਸੋ ਆਰਟੀਆਈ ਪਾਉਣ ਵਾਲੇ ਵਿਅਕਤੀ ਨੂੰ ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਮਿਲਦੀਆਂ ਰਹੀਆਂ ਨੇ। ਸੋ ਅਧਿਕਾਰੀਆਂ ਨੇ 45 ਲੱਖ ਰੁਪਏ ਦੀ ਗ੍ਰਾਂਟ ਖਾਣ ਦੇ ਲਈ ਨਵੀਂ ਗੱਟੀ ਰਾਜੋ ਕੇ ਪਿੰਡ ਦਾ ਨਾਮ ਨਿਊ ਗੱਟੀ ਦਾ ਨਾਮ ਦੇ ਕੇ ਕੇਂਦਰ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਾ ਦਿੱਤਾ। ਸੋ ਹੁਣ ਤਾਂ ਗੂਗਲ ਮੈਪ ਵੀ ਪਰੇਸ਼ਾਨ ਹੋ ਕੇ ਕੰਧਾਂ ਨੂੰ ਟੱਕਰਾਂ ਮਾਰ ਰਿਹਾ ਹੈ ਕਿ ਆਖਿਰਕਾਰ ਨਿਊ ਰਾਜੋ ਕੀ ਗੱਟੀ ਪਿੰਡ ਫਿਰੋਜ਼ਪੁਰ ਦੇ ਵਿੱਚ ਹੈ ਕਿੱਥੇ। ਸੋ ਆਏ ਦਿਨ ਸਰਕਾਰ ਦਾ ਪੈਸਾ ਹੜੱਪਣ ਵਾਲੇ ਠੱਗਾਂ ਵੱਲੋਂ ਨਵੇਂ-ਨਵੇਂ ਰਾਹ ਨੇ ਜਿਹੜੇ ਲੱਭੇ ਜਾ ਰਹੇ ਨੇ, ਪਰ ਇਸ ਵਾਰ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਸਭ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ। ਸੋ ਕੁਝ ਸਰਕਾਰੀ ਅਧਿਕਾਰੀਆਂ ਦੇ ਉੱਤੇ ਕਰਮਚਾਰੀਆਂ ਨੇ ਮਿਲ ਕੇ ਸਰਕਾਰ ਦਾ ਪੈਸਾ ਹੜੱਪਣ ਦੇ ਲਈ ਫਿਰੋਜ਼ਪੁਰ ਦੇ ਸਰਹੱਦ ਦੇ ਨਾਲ ਲੱਗਦੇ ਇੱਕ ਪਿੰਡ ਨਵੀਂ ਗੱਟੀ ਰਾਜੋਕੇ ਦੇ ਨਾਮ ਉੱਤੇ ਇੱਕ ਹੋਰ ਜਾਲੀ ਪਿੰਡ ਨਿਊ ਗੱਟੀ ਰਾਜੋਕੇ ਕਾਗਜ਼ਾਂ ਦੇ ਵਿੱਚ ਉਸਾਰ ਦਿੱਤਾ ਹੈ ਤੇ ਫਿਰ ਇਸ ਕਾਗਜ਼ਾਂ ਦੇ ਵਿੱਚ ਉਸਾਰੇ ਪਿੰਡ ਦੀ ਨੁਹਾਰ ਬਦਲਣ ਦੇ ਲਈ ਉਸਦੇ ਵਿਕਾਸ ਕਾਰਜਾਂ ਨੂੰ ਕਾਗਜ਼ਾਂ ਦੇ ਵਿੱਚ ਹੀ ਸ਼ੁਰੂ ਕਰਵਾ ਦਿੱਤਾ ਗਿਆ। ਸੋ ਕੇਂਦਰ ਸਰਕਾਰ ਵੱਲੋਂ ਆਈ 45 ਲੱਖ ਰੁਪਏ ਦੀ ਗ੍ਰਾਂਟ ਹੜੱਪ ਕੇ ਡਕਾਰ ਵੀ ਨਹੀਂ ਮਾਰਿਆ। ਸੋ ਇਹ ਮਾਮਲਾ ਅੱਜ ਤੋਂ ਕਰੀਬ 5 ਸਾਲ ਪਹਿਲਾਂ ਦਾ ਹੈ, ਜਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ। ਸੋ ਇੱਕ ਵਿਅਕਤੀ ਨੂੰ ਇਸ ਗਬਨ ਬਾਰੇ ਭਿਣਕ ਲੱਗੀ ਤੇ ਉਸਨੇ 2019 ਦੇ ਵਿੱਚ ਹੀ ਆਰਟੀਆਈ ਪਾ ਕੇ ਸੰਬੰਧਿਤ ਵਿਭਾਗ ਕੋਲੋਂ ਜਾਣਕਾਰੀ ਮੰਗੀ।
ਮੈਂ ਗੁਰਦੇਵ ਸਿੰਘ, ਬਲਾਕ ਸੰਮਤੀ ਮੈਂਬਰ, ਡਿਸਟ੍ਰਿਕਟ ਫਿਰੋਜ਼ਪੁਰ, ਔਰ ਇੱਕ ਮੈਂ ਜਾਅਲੀ ਪਿੰਡ ਦਾ ਖੁਲਾਸਾ ਕਰ ਰਿਹਾ ਜੋ ਕਿ ਪਿੰਡ ਬਲਾਕ ਫਿਰੋਜ਼ਪੁਰ ਦੇ ਵਿੱਚ ਹੈਗਾ। ਉਹ ਪਿੰਡ ਹੈਗਾ ਜੀ ਨਵੀਂ ਗੱਟੀ ਦੇ ਨਾਲ ਨਾਲ ਇੱਕ ਨਿਊ ਗੱਟੀ ਰਾਜੋਕੇ ਪਿੰਡ ਹੈ ਜੀ। ਨਿਊ ਗੱਟੀ ਰਾਜੋਕੇ ਪਿੰਡ ਹੈ। ਉਹ ਕਿ ਮੈਂ ਪਹਿਲਾਂ ਇੱਕ ਦਰਖਾਸਤ ਦਿੱਤੀ ਸੀਗੀ ਡਿਪਟੀ ਡਾਇਰੈਕਟਰ ਸਾਹਿਬ ਨੂੰ। ਡਿਪਟੀ ਡਾਇਰੈਕਟਰ ਸਾਹਿਬ ਤੋਂ ਜੋ ਉਹਨਾਂ ਨੇ ਮੈਨੂੰ ਮਤਲਬ ਕਿ ਆਪਦੇ ਵੱਲੋਂ ਉਹਨਾਂ ਨੇ ਪੂਰਾ ਥ੍ਰੈਟ ਕੀਤੇ ਨੇ ਵੀ ਧਮਕੀਆਂ ਵੀ ਦਿੱਤੀਆਂ ਨੇ ਵੀ ਤੁਸੀਂ ਇਹ ਦਰਖਾਸਤ ਵਾਪਸ ਲੈ ਲਓ, ਇਹਦੇ ਵਿੱਚ ਸਾਡੇ ਵੱਡੇ ਅਧਿਕਾਰੀ ਦੀ ਸ਼ਮੂਲੀਅਤ ਹੋ ਸਕਦੀ ਹੈ ਤੇ ਉਹਨਾਂ ਤੇ ਗਾਜ ਡਿੱਗ ਸਕਦੀ ਹੈ।
ਜੀ, ਇਹ ਨਿਊ ਗੱਟੀ ਔਰ ਨਵੀਂ ਗੱਟੀ ਦਾ ਕੀ ਮਾਜਰਾ ਕੀ ਹੈ? ਨਿਊ ਗੱਟੀ, ਨਵੀਂ ਗੱਟੀ ਦਾ
ਇਹ ਜੀ ਜਿਹੜੀ ਨਵੀਂ ਗੱਟੀ ਰਾਜੋਕੇ ਜੀ ਪਿੰਡ, ਉਹ ਪਿੰਡ ਬਿਲਕੁਲ ਅਸਲੀ ਹੈ ਜੀ। ਜਿਹੜਾ ਨਿਊ ਗੱਟੀ ਰਾਜੋਕੇ ਉਹ ਪਿੰਡ ਬਿਲਕੁਲ ਫੇਕ ਹੈ ਜੀ, ਉਹ ਜਾਅਲੀ ਪਿੰਡ ਬਣਾਇਆ ਹੋਇਆ ਜੀ।
ਤੁਸੀਂ ਕਿਵੇਂ ਦਾਅਵਾ ਕਰ ਰਹੇ ਹੋ?
ਮੈਂ ਆਰਟੀਆਈ ਰਿਪੋਰਟ ਰਾਹੀਂ ਦਾਅਵਾ ਕਰ ਰਿਹਾ ਜੀ। ਇਹ ਉਹਨਾਂ ਦੇ ਅਫਸਰ, ਬਲਾਕ ਫਿਰੋਜ਼ਪੁਰ ਦੇ ਅਫਸਰ ਵੱਲੋਂ ਮੈਨੂੰ ਇੱਕ ਆਰਟੀਆਈ ਰਿਪੋਰਟ ਮੁਹੱਈਆ ਕਰਾਈ ਗਈ ਹੈ, ਜਿਹਦੇ ਵਿੱਚ ਇਹ ਜਾਅਲੀ ਪਿੰਡ ਬਣਾਇਆ ਗਿਆ ਜੀ।
ਤਾਂ ਉਸ ਪਿੰਡ ਦੇ ਵਿੱਚ ਕੀ ਖੁਲਾਸੇ ਕੀ ਕਿੰਨੇ ਕੁ ਪੈਸੇ ਜਿਹੜੇ ਉਸ ਜਾਲੀ ਪਿੰਡ, ਜਿਵੇਂ ਤੁਸੀਂ ਦੱਸਿਆ ਜਾਲੀ ਪਿੰਡ ਦੇ ਵਿੱਚ ਕਿਵੇਂ ਹੋ ਗਿਆ?
ਉਹਦੇ ਵਿੱਚ ਜਾਅਲੀ ਪਿੰਡ ਹੈਗਾ ਜੀ, ਉਹਦੇ ਵਿੱਚ 43 ਲੱਖ ਰੁਪਈਆ ਜਿਹੜਾ ਇਹਨਾਂ ਨੇ ਜਿਵੇਂ ਮਨਰੇਗਾ ਸਕੀਮ ਦੇ ਤਹਿਤ ਇਹਨਾਂ ਨੇ ਗਬਨ ਕੀਤਾ, 43 ਲੱਖ ਰੁਪਈਆ ਗਬਨ ਕੀਤਾ, ਜਿਹਦੇ ਵਿੱਚੋਂ 55 ਪ੍ਰੋਜੈਕਟ ਬਣਾਏ ਗਏ ਨੇ ਜੀ। ਇਹਨਾਂ ਨੇ ਪ੍ਰੋਜੈਕਟ ਕਿਵੇਂ ਬਣਾਏ ਗਏ ਨੇ? APO ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਤੱਕ ਆ ਕੇ ਇਹਨਾਂ ਨੇ ਪ੍ਰੋਜੈਕਟ ਬਣਾਏ ਨੇ। ਪ੍ਰੋਜੈਕਟ ਬਣਾਏ ਨੇ, ਕਿਵੇਂ ਬਣਾਏ ਨੇ, ਮਤੇ ਕਿੱਥੋਂ ਲੈ ਕੇ ਆਏ ਨੇ, ਕਿਵੇਂ ਬਣਾਏ ਨੇ, ਇਹ ਹੁਣ ਇਹੀ ਹੀ ਦੱਸ ਸਕਦੇ ਨੇ ਵੀ ਇਹਨਾਂ ਨੇ ਇਹ ਕਿਵੇਂ ਬਣਾਏ ਨੇ। ਪਰ ਇਹਦੇ ਨਾਲ ਨਾਲ ਇੱਕ ਹੋਰ ਵੱਡੀ ਗੱਲ ਹੈ ਜੀ, ਜਿਹੜੇ ਇਹ ਪ੍ਰੋਜੈਕਟ ਬਣਾਏ ਨੇ ਇਹਦੇ ਵਿੱਚ 60-40 ਦੀ ਰੇਸ਼ੋ ਹੁੰਦੀ ਹੈ ਮਟੀਰੀਅਲ ਦੀ ਔਰ ਲੇਬਰ ਦੀ ਜੀ। ਇਹਨਾਂ ਨੇ ਕੀ ਕੀਤਾ, ਉਹਦੇ ਵਿੱਚੋਂ ਜਿਹੜਾ ਅਸਲੀ ਪਿੰਡ ਹੈ ਜੀ ਨਵੀਂ ਗੱਟੀ ਰਾਜੋਕੇ, ਉਹਦੇ ਵਿੱਚ ਇਹਨਾਂ ਨੇ ਪਿੰਡ ਦੇ ਵਿੱਚ 80 ਜੋਬ ਕਾਰਡ ਬਣਾਏ ਨੇ ਔਰ ਜਿਹੜਾ ਜਾਅਲੀ ਪਿੰਡ ਹੈ ਉਹਦੇ ਵਿੱਚ 141 ਜੋਬ ਕਾਰਡ ਬਣੇ ਹੋਏ ਨੇ ਜਿਹੜੀ ਇਹਨਾਂ ਨੇ ਉਹ ਉਸ ਤਰ੍ਹਾਂ ਸਕੀਮ ਲਾ ਕੇ ਵੀ ਜਿਵੇਂ ਮੰਨ ਲਓ 60-40 ਦੀ ਰੇਸ਼ੋ ਦੇ ਆਧਾਰ 'ਤੇ ਇਹਨਾਂ ਨੇ ਪ੍ਰੋਜੈਕਟ ਪਾਏ ਸੀਗੇ ਜੀ। ਇਹਦੇ ਵਿੱਚ ਮਟੀਰੀਅਲ ਦੇ ਪ੍ਰੋਜੈਕਟ ਵੀ ਕਾਫੀ ਨੇ, ਜਿਵੇਂ 25-30 ਲੱਖ ਰੁਪਏ ਦੇ ਮਟੀਰੀਅਲ ਦੇ ਪ੍ਰੋਜੈਕਟ ਵੀ ਹੈਗੇ ਨੇ ਜੀ।
ਪਾਰਕ ਵਗੈਰਾ।
ਪਾਰਕ ਵਗੈਰਾ ਬਣਾਏ ਜੀ, ਇੰਟਰਲੋਕ ਟਾਈਲਾਂ ਬਣਾਈਆਂ ਗਈਆਂ ਨੇ, ਖੜਵੰਜੇ ਲਾਏ ਗਏ ਨੇ ਜੀ, ਹੋਰ ਮਤਲਬ ਕਿ ਬਹੁਤ ਇਹਨਾਂ ਦੇ ਮਤਲਬ ਕਿ ਹੈਗੇ ਨੇ ਜੀ। ਇਹਦੇ
ਤਾਂ ਇਸ ਚੀਜ਼ ਨੂੰ ਲੈ ਕੇ ਤੁਸੀਂ ਕੁਛ ਸ਼ਿਕਾਇਤ ਕੀਤੀ?
ਬਿਲਕੁਲ ਜੀ, ਪਹਿਲੀ ਸ਼ਿਕਾਇਤ ਮੈਂ ਡਿਪਟੀ ਡਾਇਰੈਕਟਰ ਸਾਹਿਬ ਨੂੰ ਕੀਤੀ ਸੀ। ਸ਼ਿਕਾਇਤ ਡਿਪਟੀ ਡਾਇਰੈਕਟਰ ਸਾਹਿਬ ਵੱਲੋਂ ਮੈਨੂੰ ਇੱਕ ਦੋ ਵਾਰੀ ਬੁਲਾਇਆ ਗਿਆ ਪਹਿਲਾਂ, 2022 ਦੇ ਕਰੀਬ ਗੱਲ ਮੈਂ ਕਰ ਰਿਹਾ ਜੀ, ਬੁਲਾਇਆ ਗਿਆ। ਉਸ ਤੋਂ ਬਾਅਦ ਮੈਨੂੰ ਇਹਨਾਂ ਵੱਲੋਂ, ਡਿਪਟੀ ਡਾਇਰੈਕਟਰ ਵੱਲੋਂ ਇਹ ਕਿਹਾ ਗਿਆ ਵੀ ਤੁਸੀਂ ਇਹ ਦਰਖਾਸਤ ਜਿਹੜੀ ਹੈ ਇਹਦੇ ਵਿੱਚ ਕੁਛ ਨਹੀਂ ਹੈਗਾ ਔਰ ਇਹ ਅਸੀਂ ਦਾਖਲ ਦਫ਼ਤਰ ਕਰਨ ਲੱਗੇ ਹਾਂ, ਜਾਂ ਤਾਂ ਤੁਸੀਂ ਐਂ ਕਰੋ। ਮੈਂ ਕਿਹਾ ਜੀ ਮੇਰੇ ਤੁਸੀਂ ਬਿਆਨ ਲੈ ਲਓ, ਦਾਖਲ ਦਫ਼ਤਰ ਕਰਨੀ ਦਾਖਲ ਦਫ਼ਤਰ ਕਰ ਦਿਓ, ਕੋਈ ਚੱਕਰ ਨਹੀਂ। ਪਰ ਉਹਨਾਂ ਵੱਲੋਂ ਮੈਨੂੰ ਇਹ ਕਿਹਾ ਗਿਆ ਵੀ ਤੇਰਾ ਹਸ਼ਰ ਬਹੁਤ ਮਾੜਾ ਹੋਏਗਾ, ਤੇਰੇ 'ਤੇ ਪਰਚੇ ਦਰਜ ਹੋਣਗੇ, ਤੇ ਮੈਨੂੰ ਧਮਕਾਇਆ ਗਿਆ। ਉਸ ਤੋਂ ਬਾਅਦ ਮੈਨੂੰ ਇਹ ਸਾਬਤ ਹੋਣ ਲੱਗ ਗਿਆ ਵੀ ਮੈਨੂੰ ਕਿਸੇ ਨੇ ਦੱਸ, ਮੈਨੂੰ ਇਹ ਲੱਗਿਆ ਵੀ ਮੈਂ ADC D ਨਾਲ ਗੱਲ ਕਰਾਂ। ਜਦੋਂ ADC D ਨਾਲ ਗੱਲ ਕਰਨ ਤੋਂ ਪਹਿਲਾਂ ਮੈਨੂੰ ਇਹ ਪਤਾ ਲੱਗਿਆ ਵੀ ADC D ਦੀ ਵਿੱਚ ਸ਼ਮੂਲੀਅਤ ਹੋ ਸਕਦੀ ਹੈ।
ਉਸ ਵਕਤ ADC ਕੌਣ ਸੀ?
ਉਸ ਵਕਤ ADC D ਹੈਗੇ ਸੀ ਜੀ ਅਰੁਣ ਕੁਮਾਰ ਸ਼ਰਮਾ ਜੀ, ਔਰ ਉਹਨਾਂ ਦੇ ਨਾਲ ਇੱਕ ਮੁੰਡਾ ਰਮਨ ਕੁਮਾਰ ਹੈ ਜੀ। ਉਹ ਨਾਲ ਇਹਨਾਂ ਨੇ ਮਤਲਬ ਕਿ ਸਾਰੇ ਇਹਨਾਂ ਨੇ ਮਿਲੀ ਭੁਗਤ ਕਰਕੇ APO ਹੋ ਗਏ, ਇਹ ਹੋ ਗਏ, ਇਹਨਾਂ ਨੇ ਕਿਵੇਂ ਪ੍ਰੋਜੈਕਟ ਬਣਾਏ, ਕਿਵੇਂ ਇਹਨਾਂ ਨੇ ਪੈਸੇ ਕਢਵਾਏ। ਔਰ ਜਦੋਂ ਇੱਕ ਪਿੰਡ ਹੀ ਹੈ ਨਹੀਂ, ਉਹ ਹਵਾ ਦੇ ਵਿੱਚ ਬਣਾ ਕੇ ਇਹਨਾਂ ਨੇ ਸਾਰੇ 43 ਲੱਖ ਰੁਪਏ ਦਾ ਗਬਨ ਕੀਤਾ। ਔਰ ਮੈਂ ਫਿਰ ਉਸ ਤੋਂ ਬਾਅਦ ਜਦੋਂ ਕੀ ਹੋਇਆ ਜੀ, ਮੈਂ ਤੁਹਾਨੂੰ ਡਿਪਟੀ ਡਾਇਰੈਕਟਰ ਦੀ ਗੱਲ ਦੱਸ ਰਿਹਾ ਜੀ। ਡਿਪਟੀ ਡਾਇਰੈਕਟਰ ਨੇ ਕੀ ਕੀਤਾ ਜੀ, ਡਿਪਟੀ ਡਾਇਰੈਕਟਰ ਨੇ ਮੈਨੂੰ ਧਮਕਾਇਆ ਬਹੁਤ ਏ, ਕਿਉਂਕਿ ਉਹਨਾਂ ਦਾ ਨਾਮ ਹੈਗਾ ਜੀ ਗਗਨਦੀਪ ਸਿੰਘ ਵਿਰਕ, ਅੱਜ ਕੱਲ੍ਹ ਉਹ ਰਿਟਾਇਰਮੈਂਟ ਹੋ ਚੁੱਕੇ ਨੇ ਜੀ।
ਉਹ ਕੌਣ ਸਨ, ਨਾਮ ਕੀ ਉਹਨਾਂ ਦਾ?
ਉਹਨਾਂ ਨੇ ਮੈਨੂੰ ਬੜਾ ਧਮਕਾਇਆ ਵੀ ਤੁਸੀਂ ਅਫਸਰਾਂ ਦੇ ਖਿਲਾਫ ਨਾ ਬੋਲੋ, ਤੁਹਾਡਾ ਨੁਕਸਾਨ ਹੋ ਜਾਣਾ ਹੈ, ਤੁਸੀਂ ਐਂ ਹੋ ਜਾਣਾ ਹੈ। ਮੈਂ ਕਿਹਾ ਜੀ ਮੈਂ ਬਿਲਕੁਲ ਡਰਨ ਵਾਲਿਆਂ ਚੋਂ ਨਹੀਂ ਹਾਂ, ਜੋ ਹੁੰਦਾ ਹੋ ਜਾਏ, ਬਾਕੀ ਮੈਂ ਜਨਤਾ ਦਾ ਪੈਸਾ ਹੈ, ਜਨਤਾ ਦੇ ਪੈਸੇ ਨੂੰ ਮੈਂ ਇੱਕ ਇੱਕ ਪੈਸੇ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਾਵਾਂਗਾ। ਜਿੰਨੇ ਪੈਸੇ ਨੇ ਇਹ ਸਾਰੇ ਇਹਨਾਂ ਨੂੰ ਰਿਕਵਰ ਕਰਾਓ, ਇਹਨਾਂ 'ਤੇ ਪਰਚਾ ਦਰਜ ਕਰਾਓ, ਇਹਨਾਂ ਨੂੰ ਅੰਦਰ ਭੇਜਿਆ ਜਾਵੇ। ਪਰ ਉਹਨਾਂ ਵੱਲੋਂ ਮੈਨੂੰ ਇਹ ਕਿਹਾ ਗਿਆ ਵੀ ਤੁਸੀਂ ਰਾਜ਼ੀਨਾਮਾ ਕਰ ਲਓ। ਮੈਨੂੰ ਉਹਨਾਂ ਨੇ ਬੜੇ ਲਾਲਚ ਵੀ ਦਿੱਤੇ, ਪਰ ਮੈਂ ਲਾਲਚ ਦੇ ਵਿੱਚ ਬਿਲਕੁਲ ਨਹੀਂ ਆਇਆ। ਮੈਂ ਕਿਹਾ ਵੀ ਮੈਂ ਜਿੰਨੀ ਵੀ ਇਨਕੁਆਇਰੀ ਹੋਈ ਪ੍ਰੋਪਰ ਕਰਾਵਾਂਗਾ। ਔਰ ਮੈਨੂੰ ਇੱਥੋਂ ਤੱਕ ਉਮੀਦ ਸੀ ਕਿ ਮੈਂ ਉਸ ਤੋਂ ਬਾਅਦ ਫਿਰ ਮੈਂ ਇੱਕ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਸੀ ਜੀ। ਉਹ ਮੈਂ ਚਿੱਠੀ ਜਿਹੜੀ ਡਾਕ ਰਾਹੀਂ ਭੇਜੀ, ਉਹਦਾ ਫਿਰ ਮੈਨੂੰ ਮਤਲਬ ਕਿ ਅਜੇ ਤੱਕ ਜਵਾਬ ਤਾਂ ਨਹੀਂ ਆਇਆ। ਉਸ ਤੋਂ ਬਾਅਦ ਫਿਰ ਮੈਨੂੰ DC ਸਾਹਿਬ ਨੇ, ਇੱਕ ਵਾਰੀ ਮੈਂ DC ਸਾਹਿਬ ਨੂੰ ਮਿਲਿਆ, DC ਸਾਹਿਬ ਨੇ ਮੈਨੂੰ ਮਤਲਬ ਕਿ ਵਿਸ਼ਵਾਸ ਦਵਾਇਆ ਵੀ ਤੁਹਾਡੀ ਇਨਕੁਆਇਰੀ ਮੈਂ ਬਿਲਕੁਲ ਆਪ ਦੇ ਲੈਵਲ 'ਤੇ ਕਰਾਂਗਾ। ਉਹਨਾਂ ਨੇ ਕੀਤੀ ਵੀ ਏ, ਪਰ ਕਿਤੇ ਨਾ ਕਿਤੇ ਜਦੋਂ ਮਤਲਬ ਕਿ DC ਸਾਹਿਬ ਨੇ ਇਨਕੁਆਇਰੀ ਕੰਪਲੀਟ ਹੋਣ ਦਾ ਕੁਝ ਸਮਾਂ ਰਹਿ ਗਿਆ ਸੀ, ਪਰ ਉਹਨਾਂ ਦੀ ਬਦਲੀ ਹੋ ਗਈ। ਬਦਲੀ ਹੋਣ ਤੋਂ ਬਾਅਦ ਇੱਕ DC ਸਾਹਿਬ ਨਵੇਂ ਹੁਣ ਆਏ ਨੇ, ਮੈਂ ਉਹਨਾਂ ਨੂੰ ਫੇਰ ਮਿਲਿਆ। ਉਹਨਾਂ ਨੇ ਮੇਰੀ ਜਿਹੜੀ ਐਪਲੀਕੇਸ਼ਨ ਸੀਗੀ ਉਹਦਾ ਮੈਂ ਹਵਾਲਾ ਪਾ ਕੇ ਉਹਨਾਂ ਨੇ ਡੀਡੀਪੀਓ ਸਾਹਿਬ ਨੂੰ ਭੇਜੀ ਹੈ ਜੀ। ਜਦੋਂ ਡੀਡੀਪੀਓ ਸਾਹਿਬ ਨੂੰ ਹੁਣ ਮੈਂ ਮਿਲਿਆ ਤਾਂ ਮੈਨੂੰ ਡੀਡੀਪੀਓ ਸਾਹਿਬ ਨੇ ਭਰੋਸਾ ਦਵਾਇਆ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਕਾਰਵਾਈ ਕੰਪਲੀਟ ਕਰ ਦਿੱਤੀ ਜਾਵੇ।
ਤਾਂ ਅਗਰ ਫਿਰ ਵੀ ਨਹੀਂ ਹੁੰਦੀ ਤਾਂ ਕੀ ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਮੇਰਾ ਹਾਈ ਕੋਰਟ ਦਾ ਹੋਏਗਾ ਜੀ। ਇਸ ਤੋਂ ਬਾਅਦ ਮੈਂ ਹਾਈ ਕੋਰਟ ਦਾ ਰੁਖ ਕਰਾਂਗਾ ਜੀ।
ਤੇ ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰਦਾ ਵੀ ਜੇ ਇਹ ਜਿਹੜੇ ਵੀ ਇਹਦੇ ਵਿੱਚ ਜਿਨ੍ਹਾਂ ਦੀ ਵੀ ਇਨਵੋਲਵਮੈਂਟ ਹੈਗੀ ਏ, ਉਹਨਾਂ ਤੇ ਪਰਚਾ ਦਰਜ ਹੋਵੇ ਔਰ ਇਹ ਜਿਹੜਾ ਗਰੀਬਾਂ ਦਾ ਪੈਸਾ ਹੈ, ਇਹ ਸਾਰਾ ਰਿਕਵਰ ਹੋਣਾ ਚਾਹੀਦਾ ਹੈ ਔਰ ਜਿਹੜਾ ਇਨਸਾਫ ਸਾਰੇ ਗਰੀਬਾਂ ਨੂੰ ਹੀ ਮਿਲ ਸਕੇ।
ਰਾਜੋ ਗੱਟੀ ਜੀ, ਪੁਰਾਣਾ ਪਿੰਡ।
ਤਾਂ ਇੱਥੇ ਕੋਈ ਨਿਊ ਗੱਟੀ ਵੀ ਹੈਗਾ?
ਨਹੀਂ ਜੀ, ਇਹ ਇਹਦੇ ਤੋਂ ਅਲੱਗ ਪਿੰਡ ਕੀਤਾ ਗਿਆ ਰਾਜੋ ਕੀ ਗੱਟੀ, ਨਵੀਂ ਗੱਟੀ ਰਾਜੋ ਕੀ।
ਨਵੀਂ ਗੱਟੀ ਰਾਜੋਕੇ। ਤਾਂ ਇੱਥੇ ਤੀਜਾ ਵੀ ਪਿੰਡ ਕੋਈ ਹੈਗਾ?
ਨਹੀਂ ਜੀ।
ਤਾਂ ਨਿਊ ਗੱਟੀ ਦੇ ਜਿਹੜੇ ਕੋਈ ਫੰਡ ਇੱਥੇ ਜਾਂ ਨਵੀਂ ਗੱਟੀ ਦੇ ਫੰਡ ਜਿਹੜੇ ਆ ਆਏ ਹੋਏ?
ਨਹੀਂ ਯਾਰ, ਉਹ ਤਾਂ ਸਰਪੰਚਾਂ ਨੂੰ ਪਤਾ ਹੋਵੇਗਾ।
ਤਾਂ ਕੁੱਲ ਮਿਲਾ ਕੇ ਜੇ ਗੱਲ ਕੀਤੀ ਜਾਵੇ ਤਾਂ ਨਵੀਂ ਗੱਟੀ ਤੇ ਪੁਰਾਣੀ ਗੱਟੀ ਹੈਗੀ ਹੈ ਤੇ ਨਿਊ ਗੱਟੀ ਕੋਈ ਹੈਗਾ?
ਹਾਂਜੀ, ਨਹੀਂ ਜੀ।
ਤੁਸੀਂ ਇਸ ਪਿੰਡ 'ਚੋਂ ਕਿੰਨੇ ਸਮੇਂ ਤੋਂ ਰਹਿ ਰਹੇ ਹੋ?
ਮੇਰੀ ਹੋ ਗਈ ਜਦੋਂ ਦਾ ਜਨਮ ਇੱਥੇ,
ਕਿੰਨਾ ਕੁ ਸਮਾਂ ਵੈਸੇ, ਤੁਹਾਡੀ ਉਮਰ ਕਿੰਨੀ ਹੈ?
25 ਸਾਲ ਹੋ ਗਈ।
ਕੀ ਨਾਮ ਹੈ?
ਅਮਰੀਕ ਸਿੰਘ।
ਸਿੰਘ ਗੱਟੀ ਰਾਜੋਕੇ ਨਵੀਂ। ਇੱਥੇ ਮੈਨੂੰ ਲਗਭਗ 35-36 ਸਾਲ ਹੋ ਗਏ ਵਸਦਿਆਂ ਨੂੰ। ਇਹ ਪਿੰਡ ਜਿਹੜਾ ਹੈਗਾ ਨਵੀਂ ਗੱਟੀ ਰਾਜੋਕੇ ਵਿੱਚ ਆਪਾਂ ਖੜ੍ਹੇ ਹਾਂ। ਇੱਥੋਂ ਦਾ ਸਰਪੰਚ ਮੌਜੂਦਾ ਤਾਰਾ ਸਿੰਘ, ਜਿਹੜੀ ਪੁਰਾਣੀ ਗੱਟੀ ਆ ਉਹਦਾ ਹੈਗਾ ਜੇ ਮੋਹਨ ਸਿੰਘ। ਇਹ ਇੱਕ ਹੀ ਪਿੰਡ ਆ, ਕੋਈ ਤੀਜੀ ਨਿਊ ਨਹੀਂ ਹੈਗੀ ਜੀ।
ਤੇ ਜਿਹੜੇ ਇਹ ਨਿਊ ਤੇ ਨਵੀਂ ਦੇ ਵਿੱਚ ਦੀ ਇਹਨਾਂ ਨੇ ਹੇਰਫੇਰ ਚੱਲ ਰਿਹਾ, ਉਹ ਕੀ ਹੈ?
ਉਹ ਤੇ ਜੀ ਇਹਨਾਂ ਦੀ ਕੋਈ ਮਿਲੀ ਭੁਗਤ ਹੋਏਗੀ, ਨਿਊ ਤੇ ਗੱਟੀ ਹੈ ਹੀ ਕੋਈ ਨਹੀਂ ਗੀ। ਪੂਰੇ ਜਿੰਨੇ ਪਿੰਡ ਹੈਗੇ ਆ ਇੱਥੇ ਆਪਣੇ ਹੈੱਡ ਤੋਂ ਪਾਰ ਸਾਰੇ, ਇਹਦੇ 'ਚ ਨਿਊ ਗੱਟੀ ਹੋਰ ਕੋਈ ਨਹੀਂ ਹੈਗੀ।
ਟੋਟਲ ਕਿੰਨੀਆਂ ਹੁਣ?
ਟੋਟਲ ਇੱਥੇ 11-12 ਪਿੰਡ ਬਣਦੇ ਆ।
ਗੱਟੀ ਰਾਜੋ ਕੇ ਕਿੰਨੇ ਪਿੰਡ ਨੇ?
ਗੱਟੀ ਰਾਜੋਕੇ ਇੱਕ ਹੀ ਪਿੰਡ ਆ ਜਿਹੜੀ ਜਗ੍ਹਾ ਤੁਸੀਂ ਖੜ੍ਹੇ ਹੋ। ਇੱਥੇ ਅੱਜ ਦੇ ਮੌਜੂਦਾ ਦੋ ਬਣ ਗਏ ਆ, ਇੱਕ ਨਵੀਂ ਗੱਟੀ, ਇੱਕ ਪੁਰਾਣੀ ਰਾਜੋਕੇ।
ਤੇ ਨਿਊ ਗੱਟੀ ਕੋਈ ਹੈ?
ਨਹੀਂ ਜੀ।
ਮੈਡਮ ਡੀਸੀ ਮੈਮ ਨੇ ਸਾਨੂੰ ਜਿਹੜਾ ਇਹਦੇ ਬਾਰੇ ਅੱਜ ਸਵੇਰੇ ਜਾਣਕਾਰੀ ਦਿੱਤੀ ਕਿ ਇਹਦੀ ਇਨਕੁਆਇਰੀ ਕਰੋ। ਉਹ ਰਿਕਾਰਡ ਮੰਗਾ ਕੇ ਜਿਹੜਾ ਹੁਣ ਅਸੀਂ ਇਨਕੁਆਇਰੀ ਕਰ ਰਹੇ ਹਾਂ। ਤੱਤਾਂ ਦੇ ਆਧਾਰ 'ਤੇ ਜੋ ਇਨਕੁਆਇਰੀ ਕਰਕੇ ਜੇ ਕੋਈ ਦੋਸ਼ੀ ਪਾਇਆ ਗਿਆ ਤੇ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ ਤੇ ਸਾਰੇ ਹੀ ਇਨਕੁਆਇਰੀ ਕਰਕੇ ਜਿਹੜੀ ਹੈ ਸਮੂਥਲੀ ਜਿਹੜੀ ਰਿਪੋਰਟ ਹੈ ਡਿਪਟੀ ਕਮਿਸ਼ਨਰ ਨੂੰ ਪੇਸ਼ ਕੀਤੀ ਜਾਊਗੀ।
ਸੋ ਬਟਾਲਾ ਦੇ ਕਾਹਨੂਵਾਲ ਰੋਡ ਦੇ ਉੱਤੇ ਬਾਈਕ ਦੇ ਉੱਤੇ ਆਏ ਕੁਝ ਹਮਲਾਵਰਾਂ ਨੇ ਇੱਕ ਨੌਜਵਾਨ ਨੂੰ ਟੱਕਰ ਮਾਰ ਦਿੱਤੀ ਹੈ। ਸੋ ਹਮਲਾਵਰਾਂ ਨੇ ਨੌਜਵਾਨ ਦਾ ਪਿੱਛਾ ਕੀਤਾ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੇ ਉੱਤੇ ਹਮਲਾ ਕਰ ਦਿੱਤਾ ਹੈ, ਜਿਸ ਦੇ ਨਾਲ ਇਹ ਨੌਜਵਾਨ ਹੈ ਜਿਹੜਾ ਜ਼ਖਮੀ ਹੋ ਗਿਆ। ਸੋ ਪੁਲਿਸ ਘਟਨਾ ਦੀ ਜਾਂਚ ਕਰ ਰਹੀ ਹੈ ਤੇ ਕਿਸੇ ਵੀ ਗੋਲੀਬਾਰੀ ਤੋਂ ਪੁਲਿਸ ਵੱਲੋਂ ਇਨਕਾਰ ਵੀ ਕੀਤਾ ਜਾ ਰਿਹਾ ਹੈ। ਸੋ ਮਨਜਿੰਦਰ ਸਿੰਘ ਨਾਮੀ ਵਿਅਕਤੀ ਨੇ ਦੱਸਿਆ ਕਿ ਉਹ ਕਿਸੇ ਕੰਮ ਦੇ ਲਈ ਆਪਣੇ ਇੱਕ ਹੋਰ ਦੋਸਤ ਦੇ ਨਾਲ ਸਾਈਕਲ ਦੇ ਉੱਤੇ ਪਿੰਡ ਤੋਂ ਬਟਾਲਾ ਆਇਆ ਸੀ ਤੇ ਜਿਵੇਂ ਹੀ ਉਸਦੀ ਬਾਈਕ ਸਿੰਬਲ ਚੌਂਕੀ ਪਹੁੰਚੀ ਤਾਂ ਚਾਰ ਬਾਈਕਾਂ ਦੇ ਉੱਤੇ ਸਵਾਰ ਕੁਝ ਲੋਕ ਹੱਥਾਂ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਉਸ ਦਾ ਪਿੱਛਾ ਕਰਨ ਲੱਗ ਪਏ ਅਤੇ ਇਸ ਦੌਰਾਨ ਇੱਕ ਹਮਲਾਵਰ ਨੇ ਉਸ ਦੇ ਉੱਤੇ ਹਮਲਾ ਕਰ ਦਿੱਤਾ, ਪਰ ਉਹ ਕਿਸੇ ਤਰ੍ਹਾਂ ਉੱਥੋਂ ਬਚ ਕੇ ਪੁਲਿਸ ਲਾਈਨ ਵੱਲ ਭੱਜ ਗਿਆ। ਪਰ ਹਮਲਾਵਰਾਂ ਨੇ ਉਸ ਦਾ ਪਿੱਛਾ ਕੀਤਾ ਅਤੇ ਉਸ ਦੇ ਪਿੱਛੇ ਤੋਂ ਹਮਲਾ ਵੀ ਕੀਤਾ ਤੇ ਉਹ ਬਾਅਦ ਦੇ ਵਿੱਚ ਫਰਾਰ ਹੋ ਗਏ। ਸੋ ਮਨਜਿੰਦਰ ਸਿੰਘ ਨੇ ਕਿਹਾ ਕਿ ਹਮਲੇ ਦਾ ਕਾਰਨ ਕੁਝ ਦਿਨ ਪਹਿਲਾਂ ਹਮਲਾਵਰਾਂ ਅਤੇ ਉਸ ਦੇ ਦੋਸਤ ਵਿਚਕਾਰ ਲੜਾਈ ਹੋਈ ਸੀ। ਸੋ ਸੂਚਨਾ ਮਿਲਦਿਆਂ ਹੀ ਪੁਲਿਸ ਚੌਂਕੀ ਸਿੰਬਲ ਦੇ ਇੰਚਾਰਜ ਅਸ਼ੋਕ ਕੁਮਾਰ ਮੌਕੇ ਦੇ ਉੱਤੇ ਵੀ ਪਹੁੰਚ ਗਏ। ਸੋ ਇਹ ਦੇਖ ਕੇ ਹਮਲਾਵਰ ਉੱਥੋਂ ਭੱਜ ਗਏ ਤੇ ਨਾਲ ਹੀ ਸਬ ਇੰਸਪੈਕਟਰ ਅਸ਼ੋਕ ਕੁਮਾਰ ਨੇ ਕਿਹਾ ਕਿ ਜ਼ਖਮੀਆਂ ਵੱਲੋਂ ਦਿੱਤੇ ਗਏ ਬਿਆਨ ਦੇ ਆਧਾਰ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸੁਭਾਸ਼।
ਨਾਂ ਸੀ ਜੀ ਮਨਜਿੰਦਰ ਸਿੰਘ ਲਗਾ।
ਨਾਂ ਕੀ?
ਮਨਜਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਕਿਲ੍ਹਾ ਟੇਕ ਸਿੰਘ।
ਕੀ ਹੋਇਆ ਕੀ?
ਅਸੀਂ ਇੱਦਾਂ ਹੀ ਜਾਣ ਡੇ ਦੋ ਜਣੇ ਸੀ ਮੋਟਰਸਾਈਕਲ 'ਤੇ, ਕੈਂਪ ਦੇ ਮੁੰਡੇ ਆਏ, ਉਹਨਾਂ ਨੇ ਆਉਂਦਿਆਂ ਹੀ ਦਾਤਰ, ਉਸ ਤੋਂ ਬਾਅਦ ਉਹਨਾਂ ਦਾਤਰ ਮਾਰੇ।
ਪਛਾਣਦਾ ਜਾਣਦਾ ਉਹਨਾਂ ਨੂੰ, ਕੌਣ ਸੀ?
ਇੱਕ ਅੱਧੇ ਬੰਦੇ ਨੂੰ ਵੇਖਿਆ ਮੈਂ।
ਕੌਣ ਸੀ?
ਨਾਂ ਨਹੀਂ ਪਤਾ ਮੈਨੂੰ।
ਕਾਰਨ ਕੋਈ ਨਾ ਕੋਈ ਰੰਜਿਸ਼ ਕੋਈ ਤਾਂ ਕੋਈ ਹੋਊਗਾ, ਐਵੇਂ ਥੋੜ੍ਹੀ ਕਿ ਮਾਰਦਾ ਇੰਨੀ ਦੁਨੀਆ ਨੂੰ।
ਪਤਾ ਨਹੀਂ ਕਾਹਦੀ ਰੰਜਿਸ਼ ਸੀ।
ਪਤਾ ਲੱਗਾ ਸੀਗਾ ਵੀ ਇੱਧਰ ਸੁਹਾਗ ਪੈਲਸ ਲਾਗੇ ਤੇ ਝਗੜਾ ਹੋ ਰਿਹਾ ਵਾ, ਜਿੱਥੇ ਮੈਂ ਖੁਦ ਤੇ ਮੌਕੇ 'ਤੇ ਗਿਆ ਜੀ। ਉੱਥੇ ਮਨਜਿੰਦਰ ਸਿੰਘ ਸਾਨੂੰ ਬਲਦੇਵ ਸਿੰਘ ਆ ਕਿਲ੍ਹਾ ਟੇਕ ਸਿੰਘ ਦਾ, ਇਹਦੇ ਤੇ ਦਾਤਰ ਲੱਗਾ ਜੀ। ਇਹਨੇ ਦੱਸਿਆ ਵੀ ਮੈਨੂੰ ਤੇ ਵੰਸ਼, ਪਿਤਾ ਦਾ ਨਾਮ ਤੇ ਦੇਬੂ ਆ, ਉਹਨੇ ਤੇ ਦਾਤਰ ਮਾਰਿਆ, ਜਿਸ ਸੰਬੰਧੀ ਇਹਨੂੰ ਤੇ ਮਨਜਿੰਦਰ ਸਿੰਘ ਨੂੰ ਹੀ ਖੁਦ ਸਿਵਲ ਹਸਪਤਾਲ ਬਟਾਲਾ ਤੇ ਦਾਖਲ ਕਰਾਇਆ ਵਾ। MLR ਆਉਣ ਤੇ ਜੋ ਬਿਆਨ ਦੇਣਗੇ, ਉਸ ਦੇ ਮੁਤਾਬਕ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਤੁਸੀਂ ਮੌਕੇ 'ਤੇ ਜਦ ਬਚਾਇਆ ਗਿਆ, ਜੇ ਨਾ ਜਾਂਦੇ ਤਾਂ ਕੁਛ ਨਾ ਕੁਛ ਅਣਸੁਖਾਵੀਂ ਘਟਨਾ।
ਬਿਲਕੁਲ ਹੋ ਸਕਦਾ ਹੈਗਾ ਤੇ ਪੁਲਿਸ ਦੀ ਡਿਊਟੀ ਹੈ ਜੀ, ਜੇ ਪਤਾ ਲੱਗਾ ਵਾ ਤੇ ਜਾ ਕੇ ਉਹਦੀ ਜਾਨ ਬਚਾਉਣਾ ਸਾਡਾ ਫਰਜ਼ ਹੈ।
ਸਰ, ਜਿਹੜੇ ਵਿਅਕਤੀ ਸੀ ਉਹ ਭੱਜ ਚੁੱਕੇ ਸੀ ਜਿਹੜੇ ਆਰੋਪੀ?
ਹਾਂਜੀ ਸਰ, ਉਹ ਮੌਕੇ ਤੇ ਭੱਜ ਗਿਆ, ਪੁਲਿਸ ਦੀ ਆਮਦਨ ਨੂੰ ਦੇਖ ਕੇ ਮੌਕੇ ਤੋਂ ਭੱਜ ਗਿਆ।
ਸਰ, ਕੀ ਕਾਰਵਾਈ ਕਰਦੇ ਪਏ ਹੋ?
MLR ਆਉਣ ਤੇ ਜੋ ਵੀ ਰਿਜ਼ਲਟ ਆਵੇਗਾ, ਉਹਦੇ ਮੁਤਾਬਕ ਬਿਆਨ ਲਿਖ ਕੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸੋ ਇਹ ਸਨ ਹੁਣ ਤੱਕ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।